ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਖੋਖਰ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਸਾਫ਼ ਸੁਥਰਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਜਾਨਵਰ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਸੂਏ ਵੀ ਸੂਏ ਵੇ ਵੀ ਹੈਗੇ ਆ ਤੇ ਸੂਣ ਵਾਲੇ ਵੀ ਹੈਗੇ ਆ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਆ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਬਾਈ?
ਵਧੀਆ ਵੀ, ਬਹੁਤ ਵਧੀਆ।
ਬਾਈ ਜੀ ਆਪਣਾ ਨਾਮ ਦੱਸਿਓ।
ਸੁਖਵਿੰਦਰ ਸਿੰਘ ਬਾਈ।
ਸੁਖਵਿੰਦਰ ਸਿੰਘ। ਤੇ ਬਾਈ ਸੁਖਵਿੰਦਰ, ਆਪਣਾ ਮੋਬਾਈਲ ਨੰਬਰ ਦੱਸ ਦਿਓ।
ਚੁਰਾਨਵੇਂ ਛੇ ਛਪੰਜਾ ਸਤੱਤਰ ਸੱਤ ਸੌ ਚਾਲੀ।
ਚੁਰਾਨਵੇਂ ਛੇ ਛਪੰਜਾ
ਸਤੱਤਰ ਸੱਤ ਸੌ ਚਾਲੀ।
ਸਤੱਤਰ ਸੱਤ ਸੌ ਚਾਲੀ।
ਸੱਤ ਸੌ ਚਾਲੀ।
ਤੇ ਬਾਈ ਆਪਣਾ ਵਪਾਰ ਲਾਈਨ ਦਾ ਹੀ ਕੰਮ ਆ ਜੀ?
ਹਾਂਜੀ ਹਾਂਜੀ।
ਠੀਕ ਆ। ਗਾਈਆਂ ਦਾ ਤੇ ਮੱਝਾਂ ਦਾ ਸਾਂਝਾ ਹੀ ਆ ਕਿ ਇਕੱਲੀਆਂ ਗਾਵਾਂ ਦਾ?
ਸਾਂਝਾ ਸਾਂਝਾ ਬਾਈ, ਸਾਂਝਾ।
ਠੀਕ ਆ ਜੀ। ਤੇ ਜਿਹੜੇ ਅੱਜ ਆਪਣੇ ਕੋਲੇ ਪੰਜ ਪਸ਼ੂ ਸੇਲ ਆ?
ਹਾਂਜੀ, ਪੰਜ ਪਸ਼ੂ।
ਜਿਹਦੇ ਕੋਲੇ ਐਚ ਐਫ ਵੈੜ ਕੋਲੇ ਆਪਾਂ ਖੜੇ ਆ, ਇਹਦੀ ਕੀ ਡਿਟੇਲ ਆ ਬਾਈ?
ਇਹ ਰਾਤ ਦੀ ਸੂਈ ਆ ਬਾਈ, ਮਗਰ ਵੱਛੀ ਆ, ਪੰਜ ਸੱਤ ਕਿਲੋ ਦੁੱਧ ਕੱਢਿਆ ਵੱਛੀ ਚੰਗਾ ਕੇ।
ਠੀਕ ਹੈ। ਠੀਕ ਹੈ ਜੀ।
ਠੀਕ ਹੈ, ਦੁੱਧ ਦੇ ਦੂਗੀ ਪੱਚੀ ਤੋਂ ਛੱਬੀ ਕਿਲੋ ਦੁੱਧ, ਗਾਰੰਟੀ ਵਾਲਾ, ਇਹ ਨਹੀਂ ਗੱਲ ਹੈ ਕਿ ਆਖਣ ਦੀ ਗੱਲ ਹੈ।
ਵਾਹ ਬਾਈ, ਠੀਕ ਹੈ ਜੀ। ਦੂਜਾ ਸੂਆ ਸੂਈ ਆ।
ਚਵਾਈ ਬਹੁਤ ਚੰਗੀ ਲੱਗੀ, ਦੂਜਾ ਸੂਆ, ਥਣ ਬਹੁਤ ਚੰਗਾ ਇਹਦਾ।
ਵਾਹ ਜੀ ਵਾਹ। ਦਿਖਾਉਣੇ ਆ ਦੋਸਤੋ ਤੁਹਾਨੂੰ ਬਹੁਤ ਹੀ ਜ਼ਿਆਦਾ ਸ਼ਾਨਦਾਰ ਥਣ। ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਮੂੰਹੋਂ ਬਾਈ ਕਹਿੰਦਾ ਵੀ ਚਾਰ ਦੰਦ ਆ ਤੇ ਥਣ ਬਾ ਕਮਾਲ ਆ, ਦੇਖ ਸਕਦੇ ਹੋ ਤੁਸੀਂ।
ਚਾਰ ਦੰਦ ਮੂੰਹ ਆ ਵੱਛੀ, ਦੂਜਾ ਸੂਆ।
ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰਾਂ ਚੁੰਡਾਂ ਤੇ ਲੱਗਿਆ ਕੱਲਾ ਕੱਲਾ ਥਣ, ਇੱਕੋ ਜਿਹੇ ਥਣ ਅਗਲੇ ਤੇ ਮਗਰਲੇ ਦੋਨਾਂ ਪਾਸਿਆਂ ਦਾ। ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਕੇ ਉਸ ਤੋਂ ਬਾਅਦ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਕੱਦ ਕਾਠ ਬਹੁਤ ਚੰਗਾ ਦੋਸਤੋ, ਰਾਜੀ ਪਲੀ ਚੰਗੀ ਆ। ਤੇ ਆਹ ਵੱਛੀ ਆ ਦੋਸਤੋ ਵਿੱਚ ਦੀ ਤੁਹਾਨੂੰ ਦਿਖਾ ਦਿੰਨੇ ਆ। ਆਹ ਇਹਦੀ ਵੱਛੀ ਆ, ਚੰਗੀ ਮਾਰਕਿੰਗ ਆ ਵੱਛੀ ਦੀ ਵੀ। ਲਓ ਵੀ ਬਾਈ ਕਹਿੰਦਾ ਵੀ ਸੀਲ ਸਲੱਗ ਬਹੁਤ ਆ। ਦੋਨਾਂ ਪਾਸਿਆਂ ਤੋਂ ਥਣਾਂ ਦਾ ਸਾਈਜ਼ ਗੈਪ ਬਿਲਕੁਲ ਇੱਕੋ ਜਿਹਾ, ਬਹੁਤ ਸ਼ਾਨਦਾਰ ਪੂਰਾ ਫਸਮਾ ਹਵਾਨਾ, ਮਿਲਕ ਵੇਨ ਵੀ ਚੰਗੀ ਆ। ਬਾਕੀ ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਲੈ ਵੀ ਹੁਣ ਤੋਰ
ਤੋਰੀ ਬਾਈ।
ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ ਚੁਆਈ ਇਹਦੀ ਹੋ ਚੁੱਕੀ ਆ। ਸਵੇਰ ਦਾ ਟਾਈਮ ਆ ਦੋਸਤੋ, ਤੇ ਉਸ ਢੰਗ ਨਾਲ ਤੁਸੀਂ ਹਵਾਨੇ ਦੀ ਜੱਜਮੈਂਟ ਕਰਨੀ ਆ। ਬੱਚੇ ਦਾ ਕਰ ਦਈਏ ਥੋੜਾ ਜਿਹਾ।
ਉਹ ਵੱਛੀ ਆ ਸਾਹਮਣੇ। ਹਾਂਜੀ ਬਾਈ ਜੀ, ਕੀ ਮੁੱਲ ਕਰਾਂਗੇ ਆਪਾਂ ਇਹਦਾ?
ਮੁੱਲ ਫੋਨ ਤੇ ਬਾਈ।
ਮੁੱਲ ਫੋਨ ਤੇ। ਠੀਕ ਹੈ ਬਾਈ ਜੀ। ਲਓ ਵੀ ਸੱਜਣੋ, ਜਿਹਨੂੰ ਵੈੜ ਪਸੰਦ ਆਈ ਤਾਂ ਮੁੱਲ ਫੋਨ ਤੇ ਹੋਊਗਾ, ਫੋਨ ਬਾਈ ਨੂੰ ਕਰ ਲਿਓ, ਸਕਰੀਨ ਦੇ ਉੱਪਰ ਨੰਬਰ ਲੱਗਿਆ ਹੋਊਗਾ।
ਮੁੱਲ ਫੋਨ।
ਇਸ ਤੋਂ ਅੱਗੇ ਇੱਕ ਮੱਝ ਆ ਦੋਸਤੋ, ਇਹ ਵਿਖਾਉਣੇ ਆ ਤੁਹਾਨੂੰ। ਇਹ ਝੋਟੀ ਦੀ ਕੀ ਡਿਟੇਲ ਆਈ?
ਇਹ ਬਾਈ ਤੀਜਾ ਸੂਆ ਸੂੰਦੀ ਹੈ, ਦੂਜੇ ਸੂਏ ਦੁੱਧ ਚੌਦਾਂ ਪੰਦਰਾਂ ਕਿਲੋ ਖੁੱਲਾ ਦਿੱਤਾ ਇਹਨੇ।
ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦਿੱਤਾ ਹੈ, ਦੂਜਾ ਸੂਆ
ਨਹੀਂ, ਦੂਜਾ ਸੂਆ। ਹਾਂ, ਦੂਜੇ ਸੂਏ, ਹੁਣ ਤੀਜਾ ਸੂਆ ਸੂਣਾ ਇਹਨੇ।
ਹੁਣ ਤੀਜੇ ਸੂਣਾ।
ਹਾਂ, ਇਹ ਹਫਤਾ ਪਿਆ ਬਾਈ ਇਹਦਾ।
ਕਿੰਨੇ ਕੁ ਦਿਨ ਲੈਂਦੀ ਆ ਬਾਈ ਇਹ? ਇੱਕ ਹਫਤਾ।
ਹਾਂ, ਨਹੀਂ ਪਤਾ ਬਾਈ।
ਸੀਮਨ ਵਗੈਰਾ ਦਾ ਕੋਈ ਪਤਾ ਹੈ? ਠੀਕ ਹੈ ਜੀ।
ਹਾਂ,
ਲਓ ਵੀ ਸੱਜਣੋ, ਕੱਦ ਕਾਠ ਇਹਦਾ ਵੀ ਬਹੁਤ ਆ, ਰਾਜੀ ਪਲੀ ਬਹੁਤ ਆ, ਛੋਟਾ ਛੋਟਾ ਸਿੰਗ ਆ, ਪਿਓਰ ਮੋਹਰਾ ਕੈਟਾਗਰੀ ਚ ਪੈਂਦੀ ਆ। ਥਣ ਹਵਾਨੇ ਦੀ ਬਿਲਕੁਲ ਸਾਫ਼ ਸੁਥਰੀ ਆ, ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਹਵਾਨਾ ਦਿਖਾਵਾਂਗੇ, ਦੇਖ ਸਕਦੇ ਹੋ ਬਿਲਕੁਲ ਸਾਫ਼ ਸੁਥਰਾ ਥਣ ਆ, ਮੁੱਠੀ ਦੀ ਚਵਾਈ ਵਾਲਾ, ਦੇਖ ਸਕਦੇ ਹੋ ਦੋਸਤੋ। ਦੋਨਾਂ ਪਾਸਿਆਂ ਤੋਂ ਥਣਾਂ ਦੀ ਜੱਜਮੈਂਟ ਕਰ ਲਓ, ਬਿਲਕੁਲ ਸੇਮ ਸਾਈਜ਼ ਆ ਤੇ ਰਾਜੀ ਪਲੀ ਬਹੁਤ ਆ ਦੋਸਤੋ, ਦਿਖਾ ਦਿੰਨੇ ਆ ਤੁਹਾਨੂੰ। ਪਿੱਠ ਪੁੜਾ ਚੌਰ ਸੈੱਟ ਵਰਗਾ ਪਿਆ, ਦੇਖ ਸਕਦੇ ਹੋ ਤੁਸੀਂ। ਤੋਰ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ। ਲਓ ਵੀ ਸੱਜਣੋ, ਅੰਦਾਜ਼ਾ ਤੁਸੀਂ ਲਾ ਲੈਣਾ, ਢਿੱਲ ਹਵਾਨੇ ਦੀ ਹਜੇ ਬਹੁਤ ਪਈ ਆ। ਸਾਫ ਸੁਥਰਾ ਤੇ ਪੱਧਰ ਹਵਾਨਾ, ਦੇਖ ਸਕਦੇ ਹੋ ਪਿੱਠ ਪੁੜਾ ਸਾਫ ਸੁਥਰਾ। ਹਾਂਜੀ ਹਾਂਜੀ ਹਾਂਜੀ, ਮੋੜ ਲਓ ਬਾਈ। ਮੁੱਲ ਬਾਈ ਜੀ ਇਹਦਾ ਵੀ ਫੋਨ ਤੇ ਹੋਊਗਾ।
ਮੁੱਲ ਸਾਰਿਆਂ ਦਾ ਫੋਨ ਤੇ ਹੀ ਆ।
ਤੇ ਇਸ ਤੋਂ ਅੱਗੇ ਬਾਈ ਇੱਕ ਆਹ ਝੋਟੀ ਜਿਹਦੇ ਕੋਲ ਖੜੇ ਆ, ਕਿੰਨਵਾਂ ਸੂਆ ਹੈ ਤੇ ਕੀ ਡਿਟੇਲ ਹੈ ਜੀ?
ਦੱਸਦੇ ਆ ਬਾਈ।
ਹਾਂਜੀ ਬਾਈ ਜੀ, ਆਹ ਝੋਟੀ ਦੀ ਕੀ ਡਿਟੇਲ ਹੈ ਜੀ?
ਇਹ ਬਾਈ ਦੂਜਾ ਸੂਆ ਸੂਣਾ ਇਹਨੇ, ਪਿਓਰ ਮੋਹਰਾ ਹੈ।
ਠੀਕ ਹੈ, ਠੀਕ ਹੈ ਜੀ।
ਮਾਲਕ ਨੇ ਜਿਹੜਾ ਦੱਸਿਆ, ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਇਹਨੇ।
ਵਾਹ ਜੀ ਵਾਹ। ਐਤਕੀ ਕੀ?
ਦੂਜਾ ਸੂਆ ਤਿਆਰ ਹੈ, ਪੰਜ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਹਾਂਜੀ, ਪੰਜ ਤਰੀਕ ਨੂੰ, ਯਾਨੀ ਪਏ ਆ ਜੀ ਅੱਠ ਦਸ ਦਿਨ।
ਹਾਂ, ਪਏ ਆ ਇਹਦੇ।
ਠੀਕ ਹੈ ਜੀ।
ਇਹਦਾ ਤਾਂ ਰਿਕਾਰਡ ਹੀ ਕਾਇਮ ਆ, ਪਤਾ ਨਹੀਂ ਦੁੱਧ ਕਿੰਨਾ ਕੱਢੇ।
ਵਾਹ ਜੀ ਵਾਹ, ਬਹੁਤ ਚੰਗੀ ਝੋਟੀ ਆ ਦੋਸਤੋ, ਦੂਜੇ ਸੂਏ ਲਈ ਤਿਆਰ ਆ,
ਹਾਂ, ਇਹ ਡਰਦੀ ਆ।
ਪਿਓਰ ਮੋਹਰਾ ਕੈਟਾਗਰੀ ਚ ਪੈਂਦੀ ਆ। ਥਣ ਹਵਾਨੇ ਦੀ ਸਾਫ ਸੁਥਰੀ ਆ ਬਹੁਤ ਜ਼ਿਆਦੇ, ਦੇਖ ਸਕਦੇ ਹੋ ਤੁਸੀਂ। ਮੋਟਾ ਮੋਟਾ ਥਣ ਲੱਗਿਆ ਤੇ ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ। ਕੱਦ ਕਾਠ ਵੀ ਚੰਗਾ, ਰਾਜੀ ਪਲੀ ਵੀ ਚੰਗੀ ਆ। ਹਵਾਨਾ ਦੋਸਤੋ ਫੁੱਟਬਾਲ ਵਾਂਗੂ ਪਿੱਛੇ ਨੂੰ ਵਧਿਆ ਹੋਇਆ ਤੁਹਾਨੂੰ ਦਿਖਾਈ ਦੇਊਗਾ, ਬਹੁਤ ਵੱਡੇ ਹਵਾਨੇ 'ਚ ਆ। ਲਓ ਵੀ ਮਿੱਤਰੋ, ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਤੀ ਆ। ਛੇੜਨਾ।
ਮੈਂ ਪਰਾਂ
ਲਓ ਵੀ ਸੱਜਣੋ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ। ਤੋਰ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ, ਤੁਰਦੀ ਤੋਂ ਤੁਹਾਨੂੰ ਸਾਰੀ ਇਹਦੀ ਜੱਜਮੈਂਟ ਆ ਜਾਣੀ ਹੈ। ਲਓ ਵੀ ਹਵਾਨੇ ਦੀ ਜੱਜਮੈਂਟ ਕਰ ਲਓ, ਬਹੁਤ ਵੱਡਾ ਹਵਾਨਾ ਤਿਆਰ ਕੀਤਾ ਇਹਨੇ। ਇਹ ਹਜੇ ਹਫਤਾ ਸੂਣ ਚ ਬਾਕੀ ਆ। ਲਓ ਵੀ ਸੱਜਣੋ, ਲਓ ਮਿੱਤਰੋ, ਤਲਿਆਰੇ ਦੀ ਹਲਕਤ ਮੰਨਦੀ ਹੈ, ਹੋਰ ਕੋਈ ਗੱਲ ਨਹੀਂ। ਮਸ਼ਕ ਵਾਂਗੂ ਹਵਾਨਾ ਭਰਿਆ ਦੇਖ ਸਕਦੇ ਹੋ ਤੁਸੀਂ। ਬਹੁਤ ਚੰਗੇ ਸਰੀਰ ਦੀ ਮਾਲਕਣੀ ਆ।
ਮੂੰਹੋਂ ਵੀ ਚਾਰ ਦੰਦ ਹੈ,
ਚਾਰ ਦੰਦ ਆ ਬਾਈ ਕਹਿੰਦਾ ਮੂੰਹ।
ਆਪ ਚੈੱਕ ਕਰ ਸਕਦਾ ਆ ਕੇ ਬੰਦਾ।
ਚੰਗੇ ਫਾਰਮ ਚੋਂ ਕਿਸੇ ਚੰਗੇ ਘਰ ਤੋਂ ਆਈ ਆ, ਕਿਉਂਕਿ ਛੋਟੀ ਉਮਰ 'ਚ ਹੀ ਇਹ ਬਣ ਗਈ ਆ ਤੇ ਦੂਜਾ ਸੂਆ ਇਹ ਤਿਆਰ। ਚੱਲ ਆ ਚੱਲ ਉੱਥੇ ਹੀ ਬੰਨ ਦੇ, ਬੰਨ ਦਿਓ ਜੀ, ਬੰਨ ਦਿਓ। ਲਓ ਵੀ ਸੱਜਣੋ, ਦੇਖ ਸਕਦੇ ਹੋ ਤੁਸੀਂ, ਬਹੁਤ ਵੱਡਾ ਹਵਾਨਾ ਹੈ। ਤੇ ਮੁੱਲ ਦੋਸਤੋ ਇਹਦਾ ਵੀ ਫੋਨ ਤੇ ਹੀ ਹੋਊਗਾ।
ਫਿਰ ਬਾਈ ਗਾਂ ਦੇ ਟੀਕਾ ਤਾਂ ਬੋਲਦੇ ਕਿਹੜਾ ਵਾ ਉਹਦੇ।
ਇਸ ਤੋਂ ਅੱਗੇ ਤੁਹਾਨੂੰ ਇੱਕ ਵੈੜ ਐਚ ਐਫ ਦਿਖਾਉਣੇ ਆ। ਹਾਂਜੀ ਬਾਈ ਜੀ, ਇਹਦੀ ਡਿਟੇਲ ਕੀ ਆ ਵੈੜ ਦੀ?
ਇਹ ਬਈ ਦੂਜਾ ਸੂਆ, ਪਹਿਲੇ ਸੂਏ ਤੀਹ ਕਿਲੋ ਪਲੱਸ ਦੁੱਧ ਦਿੱਤਾ ਇਹਨੇ।
ਤੀਹ ਪਲੱਸ।
ਹਾਂ,
ਠੀਕ ਆ ਜੀ। ਕਿੰਨੇ ਕੁ ਦਿਨ ਲੈਂਦੀ ਹੈ ਇਹ?
ਇਹ ਹਜੇ ਦਿਨ ਇਹਦੇ ਪਏ ਪੰਦਰਾਂ।
ਵਾਹ ਜੀ ਵਾਹ। ਤੇ ਕਿਹੜਾ ਸੀਮਨ ਲੱਗਿਆ ਬਾਈ ਇਹਦੇ?
ਇਹ ਸੀਮਨ ਦਾ ਬਈ ਮੁੰਡੇ ਨੂੰ ਪਤਾ, ਟੀਕਾ ਸਿੱਖ ਸੀਮਨ ਹੀ ਭਰਾਇਆ ਸੀ ਇਹਦੇ, ਆਪ ਹੀ ਚੰਗੇ ਟੀਕੇ ਦੀ ਉਹਨੂੰ ਪਤਾ ਹੈ,
ਠੀਕ ਆ ਜੀ। ਚਲੋ ਜੇ ਉਹ ਆ ਗਿਆ, ਜੇ ਕੋਈ ਵੀ ਫੋਨ ਕਰੂਗਾ ਤੇ ਉਹ ਦੱਸ ਸਕਦਾ।
ਉਹਨੂੰ ਪੁੱਛ ਕੇ ਦੱਸ ਸਕਦੇ ਹਾਂ ਆਪਾਂ, ਠੀਕ ਹੈ ਨਾ।
ਠੀਕ ਆ ਜੀ, ਠੀਕ ਆ। ਤੇ ਕਿੰਨਵਾਂ ਸੂਆ, ਦੂਜਾ ਜੀ ਇਹ?
ਦੂਜਾ ਦੂਜਾ ਹਜੇ ਚਾਰ ਦੰਦ ਮੂੰਹ ਹੈ।
ਲਓ ਵੀ ਸੱਜਣੋ, ਲਓ ਵੀ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ, ਚਾਰ ਦੰਦ ਬਾਈ ਦੱਸਦਾ ਮੂੰਹੋਂ। ਥਣ ਹਵਾਨੇ ਦੀ ਸਾਫ ਸੁਥਰੀ ਆ। ਤੀਹ ਕਿਲੋ ਬਾਈ ਕਹਿੰਦਾ ਪਹਿਲੇ ਸੂਏ ਨੇ ਦੁੱਧ ਕੱਢਿਆ। ਤੇ ਥਣ ਹਵਾਨੇ ਦੀ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਦੇਖ ਸਕਦੇ ਆ ਸਾਫ ਆ, ਗੁਲਾਬੀ ਰੰਗ ਦਾ ਇਹਨੇ ਹਵਾਨਾ ਤਿਆਰ ਕਰਨਾ। ਮਿਲਕ ਵੇਨ ਵੀ ਉੱਭਰੀ ਹੋਈ ਆ, ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦਈਏ ਪਹਿਲਾਂ, ਉਸ ਤੋਂ ਬਾਅਦ ਤੋਰ ਕੇ ਦਿਖਾਵਾਂਗੇ। ਪਰਿਓ ਇਧਰੋਂ ਪਾਸੇ ਹੋ ਜਾ ਕਰ, ਮੁੜ ਕੇ ਪਸ਼ੂ ਉਧਰ ਨੂੰ ਜਾਂਦਾ ਹੀ ਨਹੀਂ। ਟੱਕੀਆਂ ਨੂੰ ਪਰੇ ਨੂੰ ਲੇਵਾ ਵਿਖਾਈਏ ਇਹਦਾ, ਇਕੱਠੀ ਜਿਹੀ ਹੋਈ ਖੜੀ ਸਾਰੀ ਖੁਜਲੀ ਜੀ।
ਇਹ ਲਓ।
ਬਸ ਲਓ ਵੀ ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ ਤੇ ਕੱਦ ਕਾਠ ਬਹੁਤ ਉੱਚਾ ਕਰਮਾਂ ਵਾਲੀ ਦਾ। ਤੇ ਦਿਨ ਹਜੇ ਪੰਦਰਾਂ ਪਏ ਆ, ਉਸ ਢੰਗ ਨਾਲ ਤੁਸੀਂ ਜੱਜਮੈਂਟ ਕਰਨੀ ਆ।
ਗੱਲ
ਠੀਕ ਆ ਜੀ, ਸੀਲ ਸਲੱਗ ਫੁੱਲ ਆ।
ਹਾਂ,
ਲੈ ਬਾਈ ਤੋਰ ਕੇ ਦਿਖਾ ਦੇ। ਲਓ ਵੀ ਮਿੱਤਰੋ, ਪੰਦਰਾਂ ਦਿਨ ਸੂਣ ਚ ਪਿਆ ਬਾਈ ਕਹਿੰਦਾ ਵੀ। ਮੋੜ ਲਓ ਜੀ, ਪਰ ਇਹਨੂੰ ਮੋੜ, ਚੱਲ ਸਿੱਧਾ ਅੱਜ ਤੁਰਿਆ ਚੱਲ।
ਮੋੜ ਲਓ ਜੀ, ਬੰਨ ਦਿਓ।
ਬੰਨਿਆ ਬੰਨਿਆ।
ਮੁੱਲ ਇਹਦਾ ਵੀ ਦੋਸਤੋ ਫੋਨ ਤੇ ਹੋਣਾ। ਇਹ ਜਿਹੜੀ ਕਾਲੀ ਵੈੜ ਆ, ਇਹਦੇ ਬਾਰੇ ਦੱਸਿਓ ਕਿੰਨਵਾਂ ਸੂਆ?
ਇਹ ਬਾਈ ਪਰਸੋਂ ਸੂਈ ਹੈ, ਦੂਜਾ ਸੂਆ ਹੈਗੀ ਹੈ, ਛੇ ਦੰਦ ਮੂੰਹ ਹੈ।
ਠੀਕ ਹੈ।
ਜਿਹੜਾ ਅੱਜ ਇਹ ਥੱਲੇ ਬੋਲਾ ਹੈ, ਉਹ ਵੀਹ ਤੋਂ ਬਾਈ ਕਿਲੋ ਤੁਲਮਾ ਹੋਊਗਾ, ਐ ਨਹੀਂ ਗੱਲ ਆਖਤਾ ਤੇ ਹੋਣਾ ਨਹੀਂਗਾ।
ਇਸ ਟਾਈਮ ਭਾਵੇਂ ਕੋਈ ਦੋ ਡੰਗ ਚੋਲੇ,
ਹਾਂ, ਇਸ ਟਾਈਮ ਹਾਜ਼ਰ ਆ ਜਾਵਾਂ। ਆਪਣਾ ਪੰਜ ਡੰਗ ਚੋਲੇ ਆਪਣੇ ਘਰੇ ਆ ਕੇ।
ਮਗਰ ਵੱਛੀ ਹੈ ਇਹਦੇ।
ਮਗਰ ਵੱਛੀ ਹੈ।
ਲਓ ਵੀ ਦੇਖ ਸਕਦੇ ਹੋ, ਬਿਲਕੁਲ ਜੈਡ ਬਲੈਕ ਆ ਤੇ ਕੱਦ ਕਾਠ ਬਹੁਤ ਆ, ਥਣ ਹਵਾਨੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ।
ਹਾਂ, ਹੁਣ ਤਾਂ ਚੋਈ ਆ।
ਤੇ ਸਵੇਰ ਅੱਜ ਚੋਈ ਆ, ਮੈਂ ਤੁਹਾਨੂੰ ਟਾਈਮ ਵੀ ਵਿਖਾਊਂਗਾ। ਦੇਖ ਸਕਦੇ ਹੋ ਦੋਸਤੋ, ਥਣਾਂ ਦੀ ਸਾਫ ਸੁਥਰੀ ਆ, ਬਿਲਕੁਲ ਓਕੇ ਆ। ਤੇ ਟਾਈਮ ਮੈਂ ਤੁਹਾਨੂੰ ਦਿਖਾ ਦਿੰਦਾ, ਸਵੇਰ ਦਾ ਦਸ ਕੁ ਦਾ ਹੋਊਗਾ ਮੇਰੇ ਹਿਸਾਬ ਨਾਲ, ਬਾਕੀ ਵਿਖਾ ਦਿੰਦੇ ਤੁਹਾਨੂੰ। ਦਸ ਵੱਜ ਕੇ ਦੋ ਮਿੰਟ ਹੋ ਗਏ। ਟਾਈਮ ਤੁਸੀਂ ਮੋਬਾਈਲ ਤੇ ਦੇਖ ਸਕਦੇ ਹੋ, ਦਸ ਵੱਜ ਕੇ ਦੋ ਮਿੰਟ ਦਾ ਟਾਈਮ ਆ। ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ। ਮਿਲਕ ਵੇਨ ਕਰਮ ਵਾਲੀ ਦੇ ਬਹੁਤ ਉੱਭਰੀ ਹੋਈ ਆ, ਸਾਹੀਵਾਲ ਵਰਗਾ ਥਣ ਲੱਗਿਆ ਦੋਸਤੋ। ਤੇ ਆਹ ਬੱਚਾ, ਵੱਛੀ ਦੀ ਮਾਰਕਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਚੰਗੀ ਮਾਰਕਿੰਗ ਆ ਵੱਛੀ ਦੀ, ਨਾੜੂਆ ਨਾਲ ਆ ਦੋਸਤੋ, ਦੇਖ ਸਕਦੇ ਹੋ ਤੁਸੀਂ।
ਕਿਵੇਂ?
ਵਿਚੋਲੇ ਨਿੱਕੇ ਮੋਟੇ ਸੀ ਬਾਹਰ ਕੱਢ ਕੇ ਮਾਰੇ।
ਬਹੁਤ ਸ਼ਾਨਦਾਰ ਮਾਰਕਿੰਗ ਆ
ਨਹੀਂ ਨਹੀਂ,
ਨਹੀਂ ਜਿਹੜੇ ਰਾਤ ਨੂੰ
ਤੇ ਕੱਦ ਕਾਠ ਦੀ ਮਾਲਕਣੀ ਆ ਦੋਸਤੋ, ਰਾਜੀ ਪਲੀ ਚੰਗੀ ਆ।
ਜਾਣਾ ਹੀ ਆ।
ਤੇ ਚੁਆਈ ਇਹਦੀ ਹੋ ਚੁੱਕੀ ਹੈ, ਤੁਹਾਨੂੰ ਦੁਬਾਰਾ ਫੇਰ ਦੱਸ ਦੇਣਾ, ਤੋੜ ਕੇ ਦਿਖਾਉਣੇ ਆ। ਲਓ ਵੀ ਸੱਜਣੋ, ਤੋੜ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ।
ਤੇ ਯਾਰ ਦੋਸਤ ਤੋਂ ਲਈ ਸੀ ਆਪਾਂ ਉਹ ਵੀ,
ਹਾਂ,
ਵੀਹ ਕਿਲੋ ਤੋਂ ਉੱਪਰ ਉੱਪਰ ਬੌਲਾ ਦੱਸਦਾ ਬਾਈ, ਭਾਵੇਂ ਕੋਈ ਚਾਰ ਡੰਗ ਚੋਲੇ,
ਸਾਲ ਹੋ ਗਿਆ ਉੱਤੇ ਮਹੀਨਾ ਹੀ ਹੋ ਗਿਆ। ਉਹ ਨਾ ਦਵਾਈ ਦੂਈ ਭਰਾਈ ਤੋਂ ਦਿੱਤੀ ਤੈਨੂੰ ਗੱਭਣ ਕਰਕੇ ਸੀ ਉਹ ਪੰਚੋ ਦੀ ਆ ਹੋ ਗਿਆ ਤੇ ਮੇਰਾ ਤਾਂ ਟੱਟੀ ਤੋਂ ਕਰਾ ਕੇ ਵੇਖ ਲੈ ਇੱਕ ਵਾਰੀ,
ਤੇ ਚੰਗੇ ਕੱਦ ਕਾਠ ਵਾਲੀ ਆ। ਲੈ ਚਲੋ ਉਧਰ ਨੂੰ।
ਕਰਾ ਲਾ।
ਉੱਤੋਂ ਫਿਰ ਦਵਾਈ ਕੀ ਦੇਵਾਂ।
ਦਵਾਈ ਦਾ ਕੀ ਹੀ ਹੈ, ਖੜ ਜਾ ਮਹੀਨਾ ਹੋਰ ਫਿਰ ਭਰਾਈ।
ਨਹੀਂ ਯਾਰ, ਹੁਣ ਤਿੰਨ ਚਾਰ ਮਹੀਨੇ ਹੋ ਗਏ, ਸਾਰਾ ਤੋਂ ਵਰਗਾ ਸਾਫ ਮੈਂ ਵੀ ਵੀ ਟੱਟੀ ਤੋਂ ਕਰਾ ਕੇ ਵੇਖੀਏ
ਢੱਠਾ ਜਿਹਦੇ ਰੱਖਿਆ ਉਹ ਤੋਂ ਬਣਾ, ਐਵੇਂ ਖੜਕਾਂ
ਐਵੇਂ ਹੀ ਹੈ।
ਲਓ ਜੀ, ਬੱਚੇ ਦਾ ਥੋੜਾ ਜਿਹਾ ਕਰਦੀ ਹੈ।
ਢੱਠਾ ਉਹ ਤੋਂ ਬਣਾ ਕੇ। ਢੱਠਾ ਮੇਰੇ ਕੋਲ ਬੜਾ ਚੰਗਾ ਯਾਰ। ਪਰਸੋਂ ਦੇ।
ਤੇ ਮੁੱਲ ਦੋਸਤੋ ਇਹਦਾ ਵੀ ਫੋਨ ਤੇ ਹੋਊਗਾ, ਪੰਜਾਂ ਜਾਨਵਰਾਂ ਦਾ ਮੁੱਲ ਫੋਨ ਤੇ ਹੋਣਾ। ਜਿਸ ਵੀ ਕਿਸੇ ਮੇਰੇ ਵੀਰ ਨੂੰ ਪੰਜਾਂ ਜਾਨਵਰਾਂ ਦੇ ਵਿੱਚੋਂ ਕੋਈ ਵੀ ਜਾਨਵਰ ਪਸੰਦ ਆ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹੋਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਏ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਾਂ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਕਮੈਂਟ ਕਰਕੇ ਦੱਸਿਓ ਵੀ ਜਾਨਵਰ ਕਿੱਦਾਂ ਦੇ ਲੱਗੇ। ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।